ਸੰਤ ਬਾਬਾ ਸੇਵਾਦਾਸ ਜੀ ਵਿਵੇਕ ਆਸ਼ਰਮ ਧੂੜਕੋਟ ਰਣਸੀਂਹ ਨਿਹਾਲ ਸਿੰਘ ਵਾਲਾ ਵਿਖੇ ਉਹਨਾਂ ਦੀ ਜਿਹੜੀ ਸਾਲਾਨਾ ਬਰਸੀ ਅੱਜ 14 ਸਾਉਣ ਤੇ 29 ਤਰੀਕ ਨੂੰ ਮਨਾਈ ਜਾ ਰਹੀ ਹੈ। ਤੇ ਆਪਣੇ ਕੂਲਰ ਪੱਖੇ ਜਿਹੜੇ ਲੱਗੇ ਹੋਏ ਆ ਇੱਥੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਹੋਵੇ, ਸਮਾਗਮ ਹੋਵੇ, ਤਾਂ ਯਾਦ ਰੱਖੋ ਰਾਜੂ ਲਾਈਟ ਸੈਂਟਰ ਪੱਤੋ। ਕੂਲਰ ਪੱਖਿਆਂ ਦੀ ਲੋੜ ਹੋਵੇ ਤਾਂ ਤਿਆਰੀਆਂ ਜਿਹੜੀਆਂ ਬਿਲਕੁਲ ਮੁਕੰਮਲ ਜਿਹੜੀਆਂ ਹੋ ਚੁੱਕੀਆਂ, ਤੁਸੀਂ ਵੇਖ ਰਹੇ ਹੋ। ਅੱਜ ਸੰਤ ਬਾਬਾ ਸੇਵਾਦਾਸ ਜੀ ਦੀ ਸਾਲਾਨਾ ਬਰਸੀ ਹੈ, ਹਰ ਸਾਲ ਦੀ ਤਰ੍ਹਾਂ।